ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ 245 ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ। ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ। 231000 ਵਿਦਿਆਰਥੀ ਕੀਤੇ ਗਏ ਰਜਿਸਟਰ ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆ ਦੀ ਮਦਦ ਦਿੱਤੀ ਗਈ। ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਸਪੋਰਟ ਕਰ ਪਾਉਂਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ। ਰਾਮ ਨਾਮ ਜੀ ਮੇਰਾ ਨਾਮ ਕਰਨਾ ਪਿੰਨ ਕਲਾਸ਼ਪੁਰ ਤੋਂ ਆ ਜੀ ਅੱਜ ਮੈਂ ਡੋਰ ਤੇ ਗੁੱਡੀ ਲੈਣ ਆਇਆ ਸੀ ਭਾਜੀ ਉਹ ਤੇ ਬਹੁਤ ਵਧੀਆ ਲੱਗਾ ਬਹੁਤ ਵਧੀਆ ਡੀਲ ਕੀਤੀ ਭਾਜੀ ਉਹਨਾਂ ਨੇ ਠੀਕ ਹੈ ਜੀ ਤੇ ਬਾਕੀ ਮੈਂ ਨੌਜਵਾਨਾਂ ਨੂੰ ਇਹੋ ਕਹਿਣਾ ਜਾਊਂਗਾ ਕਿ ਚਾਈਨਾ ਡੋਰ ਦਾ ਜਿਹੜਾ ਵਾ ਉਹ ਨਾ ਹੀ ਇਸਤੇਮਾਲ ਕੀਤਾ ਜਾਏ ਬਹੁਤ ਵਧੀਆ ਵਾ ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਆਏਗਾ ਭਾਜੀ ਆ ਵੇਖੋ ਚਰਖੜੀ ਲਈ ਆਪਾਂ ਇਹਨਾਂ ਚ ਚਰਖੜੀ ਘੜਾਵਾਂਗੇ ਜੀ ਆ ਰਾਮ ਨਾਮ ਜੀ ਭਾਜੀ ਮੈਂ ਨਾਮ ਵਿਜੇ ਜੁਲਕਾ ਵਾ ਮੈਂ ਪੀਊਸ਼ ਭਾਜੀ ਦੀ ਦੁਕਾਨ ਤੇ ਗੁੱਡੀਆਂ ਤੇ ਡੋਰ ਲੈਣ ਆਇਆ ਸੀ ਤੇ ਇਹਨਾਂ ਨਾਲ ਡੀਲ ਕਰੇ ਬੜਾ ਵਧੀਆ ਲੱ ਇਹ ਲੋੜ ਵੀ ਲਈ ਹੈ ਪਰ ਇੰਡੀਅਨ ਡੋਰ ਲਈ ਹੈ ਚਾਈਨਾ ਡੋਰ ਨਹੀਂ ਯੂਜ਼ ਕਰਨੀ। ਕਿਉਂ ਨਹੀਂ ਕਰਨੀ ਕਿ ਜੀਵ ਹਤਿਆ ਬਰੀ ਹੁੰਦੀ ਆ ਤੇ ਇਸੇ ਇਹ ਤੋਂ ਬਚਾ ਕੇ ਸਾਰੇ ਭਰਾਵਾਂ ਨੂੰ ਆਵਾਕੀ ਸਾਰੇ ਇੰਡੀਅਨ ਡੋਰ ਵਰਤਨ ਨਾਲ ਕੀ ਡਟੂਏ ਵਰਤਨ। ਠੀਕ ਹੈ। ਮੇਰੇ ਪਿਆਹੀ ਕਹਿਣਾ ਉਸਨੂੰ। ਡੈਸੋਰੀ ਲੋੜੀ ਦਾ ਤਿਹਾਰ ਇਹ ਜੋ ਜਾ ਰਿਹਾ ਹੈ। ਇਹ ਪਿਛਲੀ ਵਾਰ ਦੇ ਨਾਲ ਪਿਛਲੀ ਵਾਰੀ ਵੀ ਪ੍ਰੋਗਰੈਸ ਸੀਗੀ। ਜੇ 40% ਅਸੀਂ ਪਿਛਲੀ ਵਾਰੀ ਮੰਨੀਏ ਤੇ ਅੱਜ ਅਸੀਂ ਉਸ ਨੂੰ 20-25% ਅਸੀਂ ਉਹਦੇ ਵਿੱਚ ਗਰੋਥ ਕੀਤੀ ਹੈ। ਐ ਸਾਡੇ ਭਰਾ ਦੇਖੋ ਇਹ ਆਪ ਮੈਂ ਵੀ ਇਹਨਾਂ ਵਿੱਚੋਂ ਹੀ ਸੀਗਾ ਜਿਹੜਾ ਗੱਟੂ ਵੇਚਦਾ ਸੀਗਾ ਵਧਾਉਂਦਾ ਸੀਗਾ ਇਹ ਵੀ ਮੇਰੇ ਕੋਲ ਆਣ ਆਦੇ ਸੀਗੇ ਅੱਜ ਇਹ ਮੇਰੇ ਕੋਲ ਚਰਖੀ ਲੈਣ ਆਏ ਨੇ ਧਾਗਾ ਡੋਰ ਲੈਣ ਆਏ ਨੇ ਤੇ ਮੈਨੂੰ ਬੇहद ਖੁਸ਼ੀ ਹੋਈ ਹੈ ਇਸ ਤਰ੍ਹਾਂ ਹੀ ਦੇਖੋ ਸਾਡੇ ਨਾਲ ਮਿਲ ਕੇ ਸਮਾਜ ਬਣਦਾ ਹੈ ਅਸੀਂ ਤੰਦ ਤੰਦ ਜੁੜ ਕੇ ਸਮਾਜ ਬਣ ਬਣਾਣੇ ਆ ਠੀਕ ਹੈ ਨਾ ਅਸੀਂ ਇਹ ਨਾ ਕਹੀਏ ਕਿ ਉਹ ਨਹੀਂ ਸੁਧਰਦਾ ਉਹ ਨਹੀਂ ਸੁਧਰਦਾ ਮੇਰੇ ਨਾਲ ਇਹ ਸੰਸਾਰ ਨੇ ਇਹ ਸਾਰੇ ਸਮਾਜ ਨੇ ਸੁਧਰਨਾ ਹੈ ਬੜਾ ਅੱਛਾ ਲੱਗਾ ਇਹਨਾਂ ਨੇ ਆਪਣਾ ਮਨ ਬਦਲਿਆ ਮੈਂ ਤਾਂ ਵਧਾਈ ਦੇਣਾ ਇਹਨਾਂ ਨੂੰ ਦੋਨਾਂ ਨੂੰ ਦੇਖੋ ਕਿੱਲੇ ਵਧੀਆ ਇਹ ਮੁੰਡੇ ਨੇ ਇਹਨਾਂ ਦੀ ਸੋਚ ਬੜੀ ਅੱਛੀ ਹੈ ਤੇ ਇਹਨਾਂ ਵੱਲ ਦੇਖ ਕੇ ਸਾਰਿਆਂ ਨੇ ਬਦਲਣਾ ਹੈ ਇਹਨਾਂ ਦੇ ਮਨ 'ਚ ਇਹ ਸੋਚ ਆਈ ਕਿ ਪਸ਼ੂ ਪੰਛੀਆਂ ਨੂੰ ਇਹਨਾਂ ਨੂੰ ਨੁਕਸਾਨ ਹੋ ਰਿਹਾ ਹੈ ਜਨ ਜੀਵਨ ਦਾ ਅਗਾਹਤ ਹੋ ਰਿਹਾ ਹੈ ਇਹਦੇ ਨਾਲ ਦੇਖੋ ਕੱਲ ਪਰਸੋਂ ਅਸੀਂ ਇੱਕ ਵੀਡੀਓ ਪਾਈ ਸੀ ਕਿ ਉਹਦੇ ਵਿੱਚ ਕਬੂਤਰ ਵਿਚਾਰਾ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਕਈ ਜੀਵ ਜੰਤੂ ਨੇ ਉਹ ਤਾਂ ਸਾਨੂੰ ਦਿਖ ਗਿਆ ਅਸੀਂ ਉਸ ਕਬੂਤਰ ਦੀ ਜਾਨ ਪ੍ਰਮਾਤਮਾ ਨੇ ਸਾਡੀ ਸੇਵਾ ਲਈ ਤੇ ਸਾਨੂੰ ਸਾਧਨ ਬਣਾਇਆ ਤੇ ਉਹਦੀ ਜਾਨ ਬਚ ਗਈ ਉੱਡ ਗਿਆ ਆਪਣੇ ਘਰ ਪਹੁੰਚ ਗਿਆ لیکن ایسے کئی ਜੀਵ ਜੰਤੂ ਨੇ ਜਿਹੜੇ ਵਿਚਾਰੇ ਪਏ रह ਜਾਂਦੇ ਨੇ ਉਹਨਾਂ ਨੂੰ ਕੋਈ ਛਡਾਨ ਵੀ ਨਹੀਂ ਆਂਦਾ ਕਿਉਂਕਿ ਇੰਨੀ ਸਮਝ ਨਹੀਂ ਉਹਨਾਂ ਵਿੱਚ ਕਿ ਕਿਸ ਤਰ੍ਹਾਂ ਅਸੀਂ ਛੁੱਟਣਾ ਹੈ ਤੇ بڑی ਜਿਹੜੀ ਖੂਨੀ ਡੋਰ ਹੈ ਅਗਾਹਤ ਕਰ ਰਹੀ ਹੈ ਜਨ ਜੀਵਨ ਦਾ ਤੇ ਪਸ਼ੂ ਪੰਛੀਆਂ ਦਾ ਇਹ ਬਹੁਤ ਵਿਧਾਈ ਦੇ ਪਾਤਰ ਨੇ ਮੈਂ ਇਹਨਾਂ ਨੂੰ ਕੁਝ ਨਾ ਕੁਝ ਕੋਸ਼ਿਸ਼ ਕਰਾਂਗਾ ਗਿਫਟ ਵੀ ਦੇ ਕੇ ਇਥੋਂ ਤੋੜਾਂ ਕਿ ਇਹਨਾਂ ਨੇ ਆਪਣੀ ਸੋਚ ਬਦਲੀ ਹੈ ਥੋੜੀ ਦਾ ਤਿਹਾਰ ਇਸ ਤਰ੍ਹਾਂ ਨਾ ਮਨਾਈਏ ਤਾਂ ਕਿ ਕਿਸੇ ਨੂੰ ਉਹਨਾਂ ਨੂੰ ਨੁਕਸਾਨ ਨਾ ਹੋਵੇ ਅਸੀਂ ਸਾਰੇ ਗੱਟੂ ਡੋਰ ਤੋਂ ਉਸ ਖੂਨੀ ਡੋਰ ਤੋਂ ਬਦਲ ਕੇ ਤਾਗੇ ਵਾਲੀ ਡੋਰ ਤੇ ਆਈਏ ਜੋ ਕਿ ਸਾਡਾ ਪੁਰਾਣਾ ਜੋ ਟ੍ਰੈਂਡ ਸੀਗਾ ਜਿਸ ਨਾਲ ਅਸੀਂ ਗੁੱਡੀਆਂ ਉਡਾਂਦੇ ਸੀਗੇ ਮੇਰੇ ਵੱਲੋਂ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਕੋਲੀ ਬੁੱਕ ਦੀਪੂ ਤੁਸੀਂ ਜਾਣਦੇ ਹੋ ਸਾਰੇ ਬੜਾ ਪਿਆਰ ਦਿੱਤਾ ਤੁਸੀਂ ਕਿ ਤੁਸੀਂ ਜਲਦੀ ਤੋਂ ਜਲਦੀ ਆਓ ਸਾਡੇ ਕੋਲ ਇੰਡੀਅਨ ਡੋਰ ਖਰੀਦੋ ਤੇ ਆਪਣਾ ਗਿਫਟ ਜੋ ਸਾਡੇ ਕੋਲ ਤੁਹਾਡਾ ਇੱਥੇ ਆਇਆ ਹੈ ਉਹ ਤੁਸੀਂ ਜ਼ਰੂਰ ਆਪਣਾ ਉਹ ਗਿਫਟ ਨਾਲ ਲੈ ਕੇ ਜਾਓ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵਧੀਆ ਤੋਂ ਵਧੀਆ ਗਿਫਟ ਨਾਲ ਦਿੱਤਾ ਜਾਏ ਜੇ ਤੁਸੀਂ ਇਸ ਡੋਰਾ ਨੂੰ ਪਰਚੇਸ ਕਰੋਗੇ ਤੇ ਰਾਮਨਾਥ ਜੀ ਮੇਰਾ ਨਾਮ ਕਰਨਾ ਪਿੰਡ ਕਲਾਕਪੁਰ ਤੋਂ ਆ ਜੀ ਅੱਜ ਮੈਂ ਡੋਰ ਤੇ ਗੁੱਡੀ ਲੈਣ ਆਇਆ ਸੀ ਭਾਜੀ ਕੋ ਤੇ ਬਹੁਤ ਵਧੀਆ ਲੱਗਾ ਬਹੁਤ ਵਧੀਆ ਡੀਲ ਕੀਤੀ ਭਾਜੀ ਉਹਨਾਂ ਨੇ ਠੀਕ ਹੈ ਜੀ ਤੇ ਬਾਕੀ ਮੈਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹਾਂਗਾ ਕਿ ਚਾਈਨਾ ਡੋਰ ਦਾ ਜਿਹੜਾ ਵਾ ਉਹ ਨਾ ਹੀ ਇਸਤੇਮਾਲ ਕੀਤਾ ਜਾਏ ਤੇ ਬਹੁਤ ਵਧੀਆ ਵਾ ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਆਏਗਾ ਭਾਜੀ ਆ ਵੇਖੋ ਚਰਖੜੀ ਲਈ ਆਪਾਂ ਇਹਨਾਂ ਚ ਚਰਖੜੀ ਤਾਂ ਢਾਵਾਂਗੇ ਜੀ ਰਾਮਨਾਥ ਜੀ ਭਾਜੀ ਮੈਂ ਨਾਮ ਵਿਜੇ ਜੁਲਕਾ ਵਾ ਮੈਂ ਪੂਸ਼ ਭਾਜੀ ਦੀ ਦੁਕਾਨ ਤੇ ਗੁੱਡੀਆਂ ਤੇ ਡੋਰ ਲੈਣ ਆਇਆ ਸੀ ਇਹ ਇਹਨਾਂ ਨਾਲ ਦੀ ਬੜਾ ਵਜੇ ਲੱਗਾ ਤੇ ਡੋਰ ਵੀ ਲਈ ਆ ਪਰ ਇੰਡੀਅਨ ਡੋਰ ਲਈ ਆ ਚਾਈਨਾ ਡੋਰ ਨਹੀਂ ਯੂਜ਼ ਕਰਨੀ ਕਿਉਂ ਨਹੀਂ ਕਰਨੀ ਕਿ ਜੀਵ ਹੱਤਿਆ ਬੜੀ ਹੁੰਦੀ ਆ ਤੇ ਇਸੇ ਇਹ ਤੋਂ ਬਚਾ ਕੇ ਸਾਰੇ ਭਰਾਵਾਂ ਨੂੰ ਆਵਾਕੀ ਸਾਰੇ ਇੰਡੀਅਨ ਡੋਰ ਵਰਤਣ ਨਾਲ ਕੀ ਡੱਟੂ ਵਰਤਣ